ਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Khehra dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ, ਐਡਰੈਸ ਇੱਕ ਵਾਰੀ ਵੀਰ ਦਾ ਜ਼ਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਵੀਰ ਦਾ ਝਾਮਕੇ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਭਾਜੀ ਉਹਨਾਂ ਦਾ ਨਾਮ ਪ੍ਰਤਾਪ ਸਿੰਘ ਸ਼ਾਹ, ਜਿਨ੍ਹਾਂ ਦੇ ਫਾਰਮ ਤੇ ਅੱਜ ਆਪਾਂ ਵੀਡੀਓ ਬਣਾਉਣ ਪਹੁੰਚੇ ਆ। 6 ਨਗ ਮੱਝਾਂ ਦੇ ਵਿੱਚ ਦਿਖਾਵਾਂਗੇ ਦੋਸਤੋ ਤੁਹਾਨੂੰ, ਤੇ ਇਹਨਾਂ ਛੇਆਂ ਨਗਾਂ ਦੀ ਪ੍ਰੋਪਰ ਡਿਟੇਲ ਜਿਹੜੀ ਸਾਰੀ ਆਪਾਂ ਭਾਜੀ ਉਹਨਾਂ ਦੇ ਕੋਲ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਆ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਆ ਦੋਸਤੋ, ਤੁਸੀਂ ਆਪ ਆ ਕੇ ਕਰਨੀ ਹੁੰਦੀ ਆ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਆਓ ਵੀਰ ਨਾਲ ਗੱਲਬਾਤ ਕਰਕੇ ਡਿਟੇਲ ਆਪਾਂ ਸਾਰੀ ਇਹਨਾਂ ਪਸ਼ੂਆਂ ਦੀ ਵੀਰ ਦੇ ਕੋਲੋਂ ਪੁੱਛ ਲੈਂਦੇ ਆ। ਤੁਸੀਂ ਦੋਸਤੋ ਵੀਡੀਓ ਐਂਡ ਤੱਕ ਜਰੂਰ ਦੇਖਿਓ ਜੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਬਾਈ ਠੀਕ ਠਾਕ?
ਵਧੀਆ ਜੀ, ਚੜ੍ਹਦੀ ਕਲਾ ਜੀ।
ਚੱਲੀ ਜਾਂਦਾ ਵਧੀਆ ਕੰਮ ਕਾਰ?
ਹਾਂਜੀ ਹਾਂਜੀ, ਵਧੀਆ।
ਵਾਹਵਾ ਗੈਪ ਪੈਣ ਲੱਗ ਪੈਣਾ, ਪਸ਼ੂ ਬਾਹਰ ਮਿਲਦਾ ਘੱਟ ਆ।
ਗਏ ਭਾਜੀ, ਬੜੇ ਜ਼ੋਰ ਲੱਗਦੇ ਜੇ, ਫਿਰ ਮਾਲ ਇਕੱਠਾ ਹੁੰਦਾ ਕਿਤੇ।
ਠੀਕ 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 ਹੈ ਜੀ।
ਹਾਂਜੀ ਹਾਂਜੀ, ਪਰਸੋਂ ਵੀ ਸਾਰੀ ਦਿਹਾੜੀ ਲੰਘ ਗਈ ਤੇ ਕੱਲ ਦੀ ਤੇ ਮਾਲ ਨਾ ਇੱਕ ਦੋ ਡੰਗਰ ਆਖੀਦਾ ਵੀ ਕੀ ਫਿਰ ਛੇੜ ਛੇੜਨੀ ਆ, ਤੇ ਉਹ ਮਾਲ ਇੱਕ ਦੋ ਜਿਹੜੇ ਆਉਂਦਾ ਕੋਈ ਡੰਗਰ ਮਗਰੋਂ ਭੈਣ ਭਰਾ ਤੁਰੇ ਆਉਂਦੇ ਚਲੋ।
ਹਾਂਜੀ ਹਾਂਜੀ ਹਾਂਜੀ, ਠੀਕ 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 ਹੈ ਜੀ।
ਹਾਂਜੀ ਹਾਂਜੀ।
ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਵੀਰ ਆਪਣਾ ਐਡਰੈਸ ਇੱਕ ਵਾਰੀ ਦੱਸ ਦਈਏ ਵੀਰਾਂ ਨੂੰ।
ਐਡਰੈਸ ਆਪਣਾ ਜੀ ਪਿੰਡ ਝਾਮਕੇ ਖੁਰਦ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ, ਤੇ ਨਾਮ ਹੈਗਾ ਜੀ ਪ੍ਰਤਾਪ ਸਿੰਘ ਸ਼ਾਹ।
ਹਾਂਜੀ ਹਾਂਜੀ, ਠੀਕ ਹੈ ਜੀ।
ਫੋਨ ਨੰਬਰ ਜੇ 6284441127, 6284441127।
ਠੀਕ ਹੈ ਜੀ, ਠੀਕ ਹੈ ਜੀ। ਅੱਜ ਆਪਣੇ ਕੋਲ 6 ਨਗ ਹੈ ਨਾ ਵੀਰ?
6 ਹੈ ਜੀ, ਇੱਕ 6.5 ਮਹੀਨਿਆਂ ਦੀ ਗੱਭਣ ਆ ਸੱਤਾਂ, ਤੇ ਦੂਜੀਆਂ ਜਿਹੜੀਆਂ ਮਹੀਂ ਉਹ ਜਿੱਦਾਂ ਜਿੱਦਾਂ ਆਪਾਂ ਪੁੱਛਿਆ ਵੀ ਕੋਈ 5 ਦਿਨਾਂ ਦੀ ਬਣੀ, ਕੋਈ ਮਹੀਨੇ ਦੀ ਬਣੀ, ਉਹ ਆਪਾਂ ਉਦਾਂ ਉਦਾਂ ਦੱਸ ਦੇਣਾ ਵਾ।
ਅੱਛਾ ਜੀ, ਚਲੋ ਜੋ ਕੋਈ ਨਹੀਂ, ਆਪਾਂ ਪ੍ਰੋਪਰ ਡਿਟੇਲ ਸਾਰੀ ਆਪਾਂ ਦੱਸ ਦਾਂਗੇ ਵੀਰਾਂ ਨੂੰ ਨਾ, ਜਿਵੇਂ ਜਿਵੇਂ ਆਪਾਂ ਵਿਖਾਈ ਜਾਵਾਂਗੇ ਖੋਲ ਕੇ।
ਹਾਂਜੀ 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 ਹਾਂਜੀ।
ਤੇ ਸ਼ੁਰੂ ਕਰ ਲਈਏ ਆਪਾਂ ਇਸ ਮੱਝ ਤੋਂ। ਪਹਿਲਾਂ ਦੱਸੀਏ ਵੀਰਾਂ ਨੂੰ ਇਹ ਕਿੰਨਵਾਂ ਸੂਆ ਸੂਈ ਹੈ?
ਇਹ ਭਾਜੀ ਦੂਜਾ ਸੂਆ ਸੂਈ ਆ, ਤੇ ਮਤਲਬ ਵੀ ਗਾਂ ਨਾ ਉਹ ਸੱਚ ਦੂਜੇ ਦੀ ਗਾਂ ਵਾ, ਸਿੰਗਾਂ ਦੇ ਨਾ ਖੋਖੇ ਲੱਥੇ ਆ ਇਹਦੇ।
ਹਾਂਜੀ, ਅੱਛਾ ਜੀ। ਸਿੰਗਾਂ ਦੇ ਜਿਹੜੇ ਖੋਖ ਆ, ਦੋਵਾਂ ਸਿੰਗਾਂ ਦੇ ਲੱਥੇ ਹੋਏ ਹਨਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ।
ਤੇ ਮੋਹਰਾਂ ਜੇ ਪਿਓਰ ਤੇ ਮਹੀਨੇ ਦੀ ਬਣੀ ਏ ਤੇ 2.5 ਕੁ ਮਹੀਨਿਆਂ ਦੀ ਸੂਈ ਆ, ਤਿੰਨਾਂ ਦੀ।
ਸੂਆ ਪਹਿਲਾ ਸੂਈ ਹੈ, ਢਾਈਆਂ ਮਹੀਨੇ ਸੂਈ ਆ ਤੇ ਮਹੀਨਾ ਕੁ ਹੋ ਗਿਆ ਟੀਕਾ ਲੱਗੇ ਨੂੰ ਹਨਾ।
ਹਾਂਜੀ, ਤੇ ਦੁੱਧ ਜਿਹੜਾ ਵਾ 10 ਲੀਟਰ ਹੀ ਹੋਊਗਾ, ਕੋਈ 9 ਕਰਕੇ ਸੌਦਾ ਕਰ ਤੇ ਮਿਲਦੀ ਪੜੇ ਤੇ ਜੀ।
ਹਾਂਜੀ, 9 ਕਰਕੇ ਸੌਦਾ ਕਰ ਲਵੇ ਹਨਾ। ਦੋਵੇਂ ਟਾਈਮ ਪਹਾੜੇ ਦੇ ਮਿਲਦੀ।
ਤੇ ਸੀਮਨ ਵੀ ਇਹਨੂੰ M29 ਦਾ ਭਰਿਆ ਜੀ।
M29 ਦਾ ਸੀਮਨ ਜਿਹੜਾ ਭਰਿਆ ਹਨਾ।
ਹਾਂਜੀ ਹਾਂਜੀ।
ਸੀਮਨ ਵੀ ਦੋਸਤੋ ਚੰਗਾ ਇੰਪੋਰਟਡ ਭਰਿਆ ਵਾ। ਪਹਿਲਾ ਸੂਆ ਸੂਈ ਹੈ, ਦੂਜੇ ਸੂਏ ਤੇ ਗੱਭਣ 1 ਮਹੀਨੇ ਦੀ, 2.5 ਮਹੀਨੇ ਦਾ ਟਾਈਮ ਵੀਰ ਕਹਿੰਦਾ ਸੂਈ ਨੂੰ ਹੋ ਗਿਆ। ਦੁੱਧ 10 ਕਿਲੋ ਦਾ ਵਿਖਾਵਾ ਕਰਦੀ ਹੈ, ਵੈਸੇ 9 ਦਾ ਵੀਰ ਕਹਿੰਦਾ ਕੋਈ ਮੰਨ ਕੇ ਸੌਦਾ ਕਰ ਲੇ। ਬਾਕੀ ਦੋਸਤੋ ਜਿਹੜਾ ਸੀਮਨ ਭਰਿਆ ਉਹ ਵੀ ਚੰਗਾ ਭਰਿਆ ਸੀਮਨ। ਚਲੋ ਜੇ ਮਹਾਰਾਜ ਕਿਰਪਾ ਕਰੇ, ਜੇ ਇਸ ਸੀਮਨ ਤੋਂ ਗੱਭਣ ਰਹੀ ਤੇ ਫੇਰ ਬੱਚਾ ਵਧੀਆ ਦੇ ਦੂਗੀ।
ਸਵੇਰੇ ਹੀ ਆਇਆ ਜੀ ਮਾਲ ਸਾਰਾ ਹੁਣੇ ਬਾਕੀ, ਤੇ ਉਹ ਥੋੜਾ ਚਾਰ ਚੂਰ ਨਹੀਂ ਖਾਂਦੇ ਡੰਗਰ ਆ ਕੇ।
ਠੀਕ ਹੈ ਜੀ। ਲਓ ਜੀ ਦੋਸਤੋ, ਆਹ ਕਰੋ ਚੈੱਕ ਜੀ ਦੀ ਪਿੱਠ ਪੁੜੇ ਦੀ ਚੌੜਾਈ, ਅਡਰ ਕੁਆਲਿਟੀ ਦੋਸਤੋ ਕਰ ਲਓ ਚੈੱਕ। ਬਿਲਕੁਲ ਬਰੀਕ ਚਮੜੀ, ਸਿੰਗਲ ਹੱਡੀ ਮੱਝ ਆ, ਕਰੋ ਚੈੱਕ। ਸਿੰਗਾਂ ਦੇ ਖੋਬ ਦੋਸਤੋ ਦੋਵਾਂ ਦੇ ਲੱਥੇ, ਤੁਹਾਨੂੰ ਪਤਾ ਕਈ ਵਾਰ ਪਸ਼ੂ ਵੈਸੇ ਸੰਗਲ ਸੁੰਗਲ ਫਸਾ ਕੇ ਲਾਹ ਲੈਂਦਾ।
ਹਾਂ ਲਓ ਜੀ ਦੋਸਤੋ, ਰਾਜੀ ਆ ਪੂਰੀ ਪੂਰੀ ਜੰਮੀ ਪਲੀ ਆ, ਕਿਉਂਕਿ ਇਸ ਵੀਰ ਦੇ ਫਾਰਮ ਤੇ ਜ਼ਿਆਦਾਤਰ ਵੀਰ ਇਹ ਚਾਰ ਦੀ ਵਰਤੋਂ ਕਰਦੇ ਆ ਪੱਠਿਆਂ ਦੇ ਵਿੱਚ, ਤੇ ਚਾਰ ਜਿਹੜਾ ਪਸ਼ੂ ਕਈ ਜਿਹੜੇ ਉੱਪਰੇ ਆਉਂਦੇ ਆ ਪਸ਼ੂ ਫਿਰ ਘੱਟ ਖਾਂਦੇ ਆ। ਅੱਛਾ ਵਰਿਆਮ ਜੀ, ਹੁਣ ਇਹਦੇ ਥੱਲੇ ਦੁੱਧ ਜਿਹੜਾ ਤੁਹਾਡੇ ਕਹਿਣ ਮੁਤਾਬਕ 10 ਕਿਲੋ ਤਿਆਰ ਹੈ ਨਾ?
ਹਾਂਜੀ, 10 ਜਾਂ 9 ਕਰਕੇ ਸੌਦਾ ਕਰ।
9 ਕਰਕੇ ਸੌਦਾ ਕਰ ਲਈਏ ਨਾ,
ਬਾਕੀ ਭਾਜੀ ਪੈਸੇ ਦੇਣੇ ਅਗਲਾ ਆਪਦੀ ਦੋ ਡੰਗ ਚੋਕੇ ਖੜੇ ਪਾਉ।
ਚੋ ਕੇ ਖੜੇ ਤਸੱਲੀ ਕਰੇ ਹੈ ਨਾ, ਹੱਕ ਬਣਦਾ ਵਾ ਹਰ ਇੱਕ ਵੀਰ ਭੈਣ ਭਰਾ ਦਾ ਜਿਹਨੇ ਖੜਨੇ ਆ ਪਸ਼ੂ ਆਪਣਾ ਚੋ ਕੇ ਤਸੱਲੀ ਕਰ ਲਈ।
ਹਾਂਜੀ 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 ਹਾਂਜੀ। ਕਈ ਭੈਣ ਭਰਾ ਮੁੜ ਕੇ ਕਰਦੇ ਆ, ਦੱਸਾਂ ਗੱਲ ਕੀ, ਡੰਗਰ ਦੂਜੇ ਥਾਂ ਜਾ ਕੇ ਇੱਕ ਵਾਰੀ ਘਟਦਾ।
ਦੇਖੋ ਵੀਰ ਜੀ, ਪਤਾ ਗੱਲ ਕੀ ਹੈ, ਮੈਂ ਤੇ ਹਰ ਵੀਡੀਓ 'ਚ ਇਹੋ ਬੇਨਤੀ ਕਰਦਾ ਵੀ ਆਪਣੀ ਤਸੱਲੀ ਇੱਥੇ ਪਹੁੰਚ ਕੇ ਕਰ ਲਓ ਹੈ ਨਾ।
ਹਾਂਜੀ ਹਾਂਜੀ, ਬਸ ਬਸ। ਜੇ ਕਰੀ ਹੁਣ ਸਾਰੀਆਂ ਮਹੀਆਂ ਅੱਜ ਆਏ ਨਾ ਡੰਗਰ ਸਾਰੇ, ਇੱਕ ਇੱਕ ਵਾਰੀ ਅੱਜ ਨਾ ਆ ਕੇ ਘਟਣਾ।
ਹਾਂ ਹਾਂ, ਠੀਕ ਹੈ, ਠੀਕ ਹੈ, ਕਿਉਂਕਿ ਤੁਸੀਂ ਵੀ ਮਗਰੋਂ ਖਰੀਦ ਕੇ ਲੈਂਦੀਆਂ ਕਿਹੜੀ ਆਪਣੀ ਕਿਹੜੀ ਘਰ ਦੀਆਂ
ਹਾਂਜੀ, ਹੁਣ ਅੱਜ ਦੀ ਵੀਡੀਓ ਹੁਣ ਆਪਾਂ ਆਉਂਦੇ ਆ ਤਾਂ ਬਣਾਤੀ ਵੀ ਡੰਗਰ ਨਾ ਦਿਹਾੜੀ ਮੁੜ ਕੇ ਜੇ ਰਹਿ ਜੇ ਤੇ ਮੁੜ ਕੇ ਥੋੜਾ ਜਿਹਾ ਬਣਾਉਣਾ ਪੈਂਦਾ।
ਬਣਾਉਣਾ ਪੈਂਦਾ। ਹਾਂਜੀ ਹਾਂਜੀ, ਹਾਂ ਵੀ ਚਲੋ ਬਣਿਆ ਬਤਰਿਆ ਡੰਗਰ ਜਿੱਦਾਂ ਅਗਲੇ ਦੇ ਘਰੋਂ ਆਇਆ ਉਦਾਂ ਹੀ ਗਾਂ ਆਪਾਂ ਵੀਡੀਓ ਪਾਤੀ ਹੈ,
ਤੇ ਹੁਣ ਮੰਨ ਲਓ ਜੇ ਆਇਆ ਡਗਲੇ ਨੂੰ ਦੇਖ ਜਾਂਦਾ ਵੀ ਕਿੱਦਾਂ ਦਾ। ਹਾਂਜੀ ਹਾਂਜੀ ਹਾਂਜੀ, ਬਸ ਬਸ। ਤੇ ਨਾਲੇ ਇਹ ਆ ਵੀ ਭੈਣ ਭਰਾ ਫੋਨ ਵਾਲਾ ਕਰਨ ਦਾ, ਕੱਲੇ ਕੱਲੇ ਨੂੰ ਵੀਡੀਓ ਨਹੀਂ ਭਾਜੀ ਪੈਂਦੀ।
ਨਹੀਂ ਪਈ ਜਾਂਦੀ ਹੈ ਨਾ।
ਹਾਂਜੀ ਹਾਂਜੀ।
ਤੇ ਮੁੱਲ ਇਹਦਾ ਕੀ ਕਰਨਾ?
ਮੁੱਲ ਭਾਈ ਇਹ ਛੋਟਾ ਜਿਹਾ ਹੀ ਆ, ਦੇ ਦਈਏ 70 ਦੀ,
70 ਤੋਂ ਕਿੰਨਾ ਕੁ ਮਾਨਤਾਨ ਹੋ ਸਕਦਾ?
65 ਦੀ ਦੇ ਦਈਏ,
ਹੋ ਸਕਦੀ ਕਿ ਜੈਸ ਕੋਈ 62,000 ਦੀ।
ਜੈਸ ਨੂੰ 62 ਦੀ ਦਵਾਂਗੇ। ਹਾਂਜੀ
ਲਓ ਜੀ ਦੋਸਤੋ, ਮੁੱਲ ਤੇ ਵੈਸੇ ਵੀਰ ਨੇ ਇੱਕ ਨਾ ਡਰਾ ਕੇ ਤੇ ਮੈਨੂੰ ਦਾ ਛੋਟਾ ਹੀ ਮੁੱਲ ਆ, ਪਰ 70,000 ਰੁਪਇਆ ਡਿਮਾਂਡ ਰੱਖੀ ਆ, 62,000 ਤੋਂ ਵੀਰ ਕਹਿੰਦਾ ਮਾਨਤਾਨ ਹੋਊਗਾ ਜੀ।
ਹਾਂਜੀ
ਠੀਕ ਹੈ ਜੀ, 62,000।
ਹਾਂਜੀ, ਬਸ।
ਲਓ ਜੀ, ਤੇ ਇਹਦੇ ਨਾਲ ਜਿਹੜੀ ਵਧੀਆ 2 ਨੰਬਰ ਦੀ ਮੱਝ ਵੀਰ, ਇਹਦੀ ਦੱਸੀਏ ਡਿਟੇਲ ਆਪਾਂ ਵੀਰਾਂ ਨੂੰ।
ਇਹ ਭਾਈ ਸੂਆ ਤੀਜਾ, ਬਾਕੀ ਭੈਣ ਭਰਾਵਾਂ ਦੀ ਗਾੜੀ ਭਾਵੇਂ ਕੋਈ ਚੌਥਾ ਲਾ ਲੇ, ਜਿੰਨਾ ਮਰਜੀ।
ਹਾਂਜੀ ਹਾਂਜੀ ਹਾਂਜੀ,
ਦੁੱਧ ਦੇ ਥੱਲੇ ਜਿਹੜਾ ਵਾ 7 ਲੀਟਰ ਹੈਗਾ ਜੀ ਪੂਰਾ ਨੈਟ।
ਦੋਵੇਂ ਟਾਈਮ ਮਿਲਦੀ ਹੈ ਜੀ, ਇਹ ਵੀ ਪਹਾੜੇ ਤੇ ਮਿਲਦੀ ਹੈ ਜੀ।
ਹਾਂਜੀ ਹਾਂਜੀ, ਪਹਾੜੇ ਤੇ ਮਿਲਦੀ। ਹਾਂਜੀ,
ਕੱਢੋ ਜੀ ਬਾਹਰ ਨੂੰ। ਸੂਆ ਦੋਸਤੋ ਕੋਈ ਦੂਜਾ ਮੱਲੇ ਆ, ਤੀਜਾ ਮੱਲੇ, ਕੋਈ ਚੌਥਾ ਮੱਲੇ, ਉਹ ਡਿਪੈਂਡ ਕਰਦੀ ਹੈ ਗੱਲ ਤੁਹਾਡੇ ਤੇ, ਤੁਸੀਂ ਸਾਹਮਣੇ ਆ ਕੇ ਆਪ ਚੈੱਕ ਕਰ ਲੈਣੀ।
ਉਹ ਗਾੜੀ ਹੈ ਜੀ ਭੈਣ ਭਰਾਵਾਂ ਦੇ, ਆਪਾਂ ਨਹੀਂ ਇਹ ਗੱਲ ਦੀ ਕਦੀ ਜਿੱਦ ਕਰਦੇ ਹੁੰਦੇ।
ਹਾਂਜੀ ਹਾਂਜੀ, 7 ਕਿਲੋ ਦੁੱਧ ਵੀਰ ਕਹਿੰਦਾ ਹੁਣ ਤਿਆਰ ਹੈ ਜੀ। ਥੋੜਾ ਜਿਹਾ ਲਿੱਸਾਪਨ ਦੋਸਤੋ ਜ਼ਰੂਰ ਰੱਖਦੀ ਹੈ, ਕਈ ਵਾਰ ਪਸ਼ੂ ਸਾਂਭ ਘੱਟ ਵਾਲੇ ਘਰੋਂ ਆਇਆ ਹੁੰਦਾ। ਬਾਕੀ ਦੋਸਤੋ ਕੱਦ ਕਾਠ ਮੈਂ ਦਾ ਪੂਰਾ ਫੁੱਲ ਹੈ ਵੀ, ਬੋਡੀ weight ਚੰਗਾ ਰਾਜੀ ਹੈ ਚੰਗੀ।
ਜੇ 2-4 ਦਿਨ ਰਹਿ ਗਈ ਤੇ ਆ ਜਾਊਗੀ ਰੋਕ, ਚਾਰ ਚੂਰ ਖਾ ਕੇ
ਹਾਂਜੀ ਹਾਂਜੀ, ਲਓ ਕਰੋ ਜੀ ਚੈੱਕ। ਲਓ ਦੋਸਤੋ, ਦੋ ਮੱਝਾਂ ਤੁਹਾਨੂੰ ਦਿਖਾਤੀਆਂ ਹੁਣ ਤੱਕ।
ਲਿਆ।
ਪਹਿਲੇ ਨੰਬਰ ਵਾਲੀ ਮੱਝ ਨੂੰ ਦੋਸਤੋ ਸੀਮਨ ਵੀ ਚੰਗਾ ਇੰਪੋਰਟਡ ਲੱਗਾ, ਵੀਰ ਨੇ ਦੱਸਤਾ ਤੁਹਾਨੂੰ, ਤੇ ਇਹਦੀ ਡਿਟੇਲ ਵੀ ਆਪਾਂ ਬਾਕੀ ਰਹਿੰਦੀ ਜਿਹੜੀ ਹੈ ਵੀਰ ਦੇ ਕੋਲੋਂ ਪੁੱਛ ਲੈਂਦੇ ਆ। ਅੱਛਾ ਵੀਰ, ਇਹਨੂੰ ਅੱਗੇ ਟੀਕਾ ਲੱਗਾ
ਇਹ ਵੀ ਭਾਜੀ ਬਣੀ ਹੈ ਜੀ 1 ਮਹੀਨਾ ਤੇ 5 ਦਿਨਾਂ ਦੀ,
ਕਿੰਨੇ ਟਾਈਮ ਦੀ? ਇਹਨੂੰ 1 ਮਹੀਨਾ ਦੇ 5 ਦਿਨ ਹੋ ਗਏ ਬਣੀ ਨੂੰ ਹਨਾ।
ਤੇ ਇਹ ਸੂਈ ਨੂੰ 3 ਕੁ ਮਹੀਨੇ ਹੋਏ। ਜੇ ਥੋੜਾ ਜਿਹਾ ਨਾ ਉਹਨਾਂ ਮਾਲ ਜ਼ਿਆਦਾ ਤੇ ਬੰਦੇ ਪਰਾਲੀ ਪੂਲੀ ਜੀ ਪਾਉਂਦੇ ਤਾਂ ਕਰਕੇ ਲਿੱਸੀ।
ਅੱਛਾ ਅੱਛਾ ਜੀ, ਚਲੋ ਉਹ ਤੇ ਆਪੋ ਆਪਣੇ ਘਰ ਦਾ ਹਰ ਇੱਕ ਦਾ ਬੰਦੇ ਨੂੰ ਹਿਸਾਬ ਹੁੰਦਾ ਹੈ ਨਾ।
ਤੇ ਬਾਕੀ ਚਲੋ ਇਹ ਹੈ ਜੀ ਵੀ ਰੇਟ ਛੋਟਾ ਵਾ, ਜੇ ਕੋਈ ਸਾਂਭੀ ਜਾਊ ਤੇ ਨਾਲ ਚੱਲ ਇਹਨੇ ਰਾਜੀ ਰੂਜੀ ਹੋਏ ਨਾ ਬਣ ਜਾਣਾ ਤੇ ਫੇਰ ਚਲੋ।
ਹਾਂਜੀ, ਕਿੰਨਾ ਮੁੱਲ ਕਰਨਾ ਇਹਦਾ?
ਦੇ ਦਈਏ 50 ਦੀ।
ਕਿੰਨਾ ਕੁ ਮੰਨ ਹੋ ਸਕਦਾ ਲਿੱਸੀ ਜੇ?
45 ਦੀ ਦੇ ਦਈਏ।
ਹੈ ਕਿ ਜੈਸ ਕੋਈ ਹੋਰ?
ਜੈਸ ਨੂੰ 42।
42,000।
ਹਾਂਜੀ।
ਲਓ ਜੀ ਦੋਸਤੋ, 50,000 ਰੁਪਇਆ ਡਿਮਾਂਡ ਰੱਖੀ ਗਈ ਤੇ 42,000 ਚ ਤੁਹਾਡਾ ਆਇਆਂ ਗਿਆਂ ਦਾ ਮਾਨ ਤਾਨ ਥੋੜਾ ਬੜਾ ਛੋੜ ਛੱਪਾ ਜ਼ਰੂਰ ਹੋਊਗਾ। ਇਹਦੇ ਨਾਲ ਜਿਹੜੀ ਬੱਧੀ ਹੈ ਵੀਰ ਮੱਝ 3 ਨੰਬਰ ਦੀ ਦੱਸੀ ਡਿਟੇਲ।
ਇਹ ਭਾਜੀ ਮੂੰਹ ਹੈਗੀ ਜੇ ਚੌਗੀ।
ਚਾਰ ਦੰਦ।
ਹਾਂਜੀ, ਚਾਰ ਦੰਦ ਆ ਤੇ ਇਹ ਵੀ ਜਿਹੜੀ ਇਹਨੂੰ ਵੀ ਸੀਮਨ ਚੰਗਾ ਭਰਿਆ।
ਅੱਛਾ ਜੀ।
ਇਹਨੂੰ 1 ਮਹੀਨਾ 10 ਦਿਨ ਹੋਏ ਬਣੀ।
ਅੱਛਾ ਜੀ।
ਤੇ ਦੁੱਧ ਦੇ ਥੱਲੇ ਹੋਊਗਾ ਪੱਕਾ ਜਿਹੜਾ ਵਾ 8 ਲੀਟਰ ਆ, ਕੋਈ 7 ਕਰਕੇ ਆਪਣਾ ਸੌਦਾ।
7 ਕਰਕੇ ਕੋਈ ਸੌਦਾ ਕਰ ਲਿਆ ਹੈ ਨਾ।
ਹਾਂਜੀ, 7। ਹਾਂਜੀ ਹਾਂਜੀ।
ਠੀਕ ਹੈ ਜੀ। ਲਓ ਜੀ, ਕੱਢੀ ਬਾਹਰ।
ਤੇ ਬਾਕੀ ਸੱਜਰ ਨੇ ਮਹੀਂ ਨੇ ਦੁੱਧ 14 ਲੀਟਰ ਦਿੱਤਾ ਜੀ।
ਦੋਸਤੋ, ਸੂਆ ਇਹ ਵੀ ਪਹਿਲਾ ਸੂਈ ਹੈ।
ਤੇ ਬਣੀ ਨੂੰ 1 ਮਹੀਨਾ ਤੇ ਕੋਈ 10 ਦਿਨ ਹੋਏ ਆ ਤੇ ਸੂਈ ਨੂੰ 3 ਕੁ ਮਹੀਨੇ ਹੋਏ ਜੀ।
3 ਮਹੀਨੇ ਦਾ ਟਾਈਮ ਵੀਰ ਕਹਿੰਦਾ ਸੂਈ ਨੂੰ ਹੋ ਗਿਆ ਤੇ 1 ਮਹੀਨਾ 10 ਦਿਨ ਜਿਹੜਾ ਇਹਨੂੰ ਟੀਕਾ ਲੱਗੇ ਨੂੰ ਹੋ ਗਿਆ ਜੀ ਸੂਆ ਪਹਿਲਾ।
ਥੋੜਾ ਜਿਹਾ ਉਹ ਆਂਦੇ ਵੀ ਜੇ ਵੰਡ ਪਾਵਾਂਗੇ ਨਾ ਹੁਣ ਵੀ ਤੇ ਦੁੱਧ ਕਰ ਸਿਰਫ ਉਹ ਆਂਦੇ ਵੀ ਉਹਨਾਂ ਆਪਾਂ ਨੂੰ ਤਾਂ ਪੁੱਛਿਆ ਵਾ ਗਾੜੀ ਭੈਣ ਭਰਾ ਖੜੂ ਨਾ ਤੇ ਅਗਲੇ ਨੂੰ ਫਿਰ ਥੋੜਾ ਜਿਹਾ ਧਿਆਨ ਰੱਖ ਲੈਂਦਾ ਅਗਲਾ ਉਹ ਵੀ ਡੰਗਰ ਬਣਿਆ ਵਾ।
ਠੀਕ ਹੈ ਜੀ। ਹਾਂਜੀ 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 ਹਾਂਜੀ, ਇਹ ਤੇ ਗੱਲ ਹੈਗੀ ਹੈ ਨਾ, ਕੋਈ ਆਪਦਾ ਵੰਡ ਵੜੇ ਦਾ ਹਿਸਾਬ ਨਾਲ ਪਾਲਦਾ ਥੋੜਾ ਜਿਹਾ।
ਆਪਾਂ ਮੰਨ ਲਓ ਮਹੀਨੇ ਦੀ ਸੂਈ ਕਹਿ ਕੇ ਦੇ ਦਈਏ ਤੇ ਅਗਲਾ ਮੁੜ ਕੇ ਵੰਡ ਪਾ ਦੇ ਜ਼ਿਆਦਾ।
ਠੀਕ ਹੈ ਜੀ। ਹਾਂਜੀ ਹਾਂਜੀ। ਲਓ ਦੋਸਤੋ, ਚਾਰ ਦੰਦ।
ਚਲੋ ਇੱਕ ਵਾਰੀ ਨਿਕਲ ਆਵੇ ਨਾ ਢਾਈਆਂ ਕੁ ਮਹੀਨੇ ਦੀ, ਮੁੜ ਕੇ ਨਾਲ ਕੋਈ ਤੇਲ ਤੂਲ ਚੋਕਰ ਪਾ ਕੇ ਤੇ ਵੰਡ ਪਾਈ ਜੀਏ।
ਹਾਂਜੀ ਹਾਂਜੀ। ਇਹ ਵੀ ਫੇਸ ਕੁਆਲਿਟੀ ਚੈੱਕ ਕਰ ਲਓ ਜੀ, ਬਿਲਕੁਲ ਨਿੱਘਾ ਨਿੱਘਾ ਰਿੰਗ ਸਿੰਗ ਜੀ। ਸੂਆ ਦੋਸਤੋ ਪਹਿਲਾ, ਦੰਦ ਚਾਰ ਦੰਦ ਮੂੰਹ ਚੋਂ ਤੇ ਕੋਈ 1 ਮਹੀਨਾ ਤੇ 10 ਦਿਨ ਦੱਸਿਆ ਟਾਈਮ ਹੋ ਗਿਆ।
ਹਾਂਜੀ ਹਾਂਜੀ।
1 ਮਹੀਨਾ 10 ਦਿਨ ਟਾਈਮ ਹੋ ਗਿਆ ਟੀਕਾ ਲੱਗੇ ਨੂੰ। ਦੁੱਧ ਦੋਸਤੋ 7 ਤੋਂ 8 ਕਿਲੋ ਹੋਊਗਾ ਹੁਣ ਮੌਕੇ ਦਾ। ਇਹ ਵੀ ਦੋਸਤੋ ਝੋਟੀ ਚੰਗੀ ਰਾਜੀ ਹੈ ਪੂਰੀ, ਵੇਖੋ। ਲਓ ਜੀ, ਕਰ ਲਓ ਚੈੱਕ। ਅੱਛਾ ਵਰਿਆਮ ਜੀ, ਇਹਦਾ ਮੁੱਲ ਕੀ ਕਰਨਾ?
ਦੇ ਦਈਏ ਭਾਈ 60,000 ਪੂਰੇ ਦੀ।
ਕੋਈ ਗੱਲ ਨਹੀਂ, 60,000 ਦੇ ਦਿੰਦੇ। ਹੁਣ 60,000 ਤੋਂ ਮਾਨਤਾਨ ਕਿੰਨਾ ਕਰਨਾ ਜੀ?
ਦੋ ਛੱਡ ਦਈਏ।
58 ਹੋ ਗਿਆ।
ਹਾਂਜੀ।
ਹੈ ਕਿ ਜੈਸ ਕੋਈ ਹੋਰ ਇੱਕੇ ਵਾਰੀ?
ਜੱਸ ਨੂੰ 55 ਦੀ ਜਾਨ।
55,000 ਹੋ ਗਿਆ।
ਹਾਂਜੀ।
ਲਓ ਦੋਸਤੋ, ਹਾਂਜੀ ਵਰਿਆਮ ਜੀ, ਇੱਕ ਵਾਰੀ ਮੁੱਲ ਦਾ ਝੁੱਟ ਜਾ ਫੇਰ ਦੱਸ ਦਈਏ ਕਿਉਂਕਿ ਵਿੱਚੋਂ ਵੀਡੀਓ ਕੱਟੀ ਗਈ ਸੀ ਕਿਸੇ ਕਾਰਨ।
ਤੁਹਾਨੂੰ ਦੱਸਿਆ ਮੁੱਲ ਇਹਦਾ ਭਾਵੇਂ 60 65 ਜੋ ਮਰਜ਼ੀ ਕਰਾ ਲੇ ਜੀ।
ਹਾਂਜੀ, 62,000 ਰੁਪਇਆ ਦੱਸਿਆ ਲਾਸਟ ਤੇ।
ਹਾਂਜੀ।
62,000 ਦੱਸਿਆ ਲਾਸਟ।
ਨਹੀਂ ਨਹੀਂ ਜੀ, ਬਾਹਰ ਤੇ ਉਹਦਾ ਦੱਸਿਆ ਵਾ, ਇਹਦਾ ਛੋਟਾ ਇਹ ਜੱਸ ਨੂੰ 55 ਦੀ।
ਅੱਛਾ ਜੀ, 55,000।
ਹਾਂਜੀ ਹਾਂਜੀ।
ਲਓ ਦੋਸਤੋ, 60,000 ਰੁਪਇਆ ਦੀ ਡਿਮਾਂਡ ਰੱਖੀ ਗਈ ਆ ਤੇ 55,000 ਰੁਪਏ ਦੇ ਵਿੱਚ ਤੁਹਾਡਾ ਆਇਆਂ ਗਿਆਂ ਦਾ ਮਾਨਤਾਨ ਮੌਕੇ ਤੇ ਜ਼ਰੂਰ ਹੋਊਗਾ। ਉਹ ਦੋਸਤੋ ਵਿੱਚ ਕਾਲ ਆ ਗਈ ਤੇ ਇਸ ਕਰਕੇ ਥੋੜੀ ਜਿਹੀ ਵੀਡੀਓ ਵਿੱਚੋਂ ਕੱਟੀ ਗਈ ਸੀ, ਦੁਬਾਰਾ ਚਲਾਈਏ। ਲਓ ਜੀ, ਕਰੋ ਗੱਲ। ਹਾਂਜੀ, ਨੀਲੀ ਰਾਵੀ ਦੀ ਦੱਸੀਏ ਵੀ ਡਿਟੇਲ।
ਨੀਲੀ ਰਾਵੀ ਭਾਜੀ ਮਿਲਦੀ ਪਹਾੜੇ ਤੇ ਵੀ।
ਅੱਛਾ ਜੀ।
ਤੇ ਇਹਨੂੰ ਬਣੀ ਨੂੰ ਹੋਏ ਜੇ 25 ਦਿਨ।
ਅੱਛਾ ਜੀ, 25 ਦਿਨ ਟਾਈਮ ਹੋ ਗਿਆ। ਠੀਕ
25 ਦਿਨ ਬਣੀ ਨੂੰ ਹੋਏ ਆ ਤੇ ਸੂਈ ਨੂੰ 3 ਮਹੀਨੇ ਹੋਏ ਜੇ। ਤੇ ਬਾਕੀ ਸੂਆ ਉਹਨਾਂ ਦੇ ਕਹਿਣ ਮੁਤਾਬਕ ਦੂਜਾ ਤੇ ਜਾਂਦੇ ਉਹ ਬਾਕੀ ਭੈਣ ਭਰਾਵਾਂ ਦੀ ਗਾੜੀ ਆ ਤੇ ਹੈਗੀ ਪ੍ਰੋਪਰ ਨੀਲੀ ਰਾਵੀ ਜੀ।
ਠੀਕ ਹੈ ਜੀ। ਪਿਓਰ ਨੀਲੀ ਰਾਵੀ ਦੋਸਤੋ, ਕਰ ਲਓ ਚੈੱਕ ਜੀ।
ਹਾਂਜੀ ਹਾਂਜੀ।
ਤੇ
ਗਾੜੀ ਜਿਹੜਾ ਇਹਨੂੰ ਆ ਨਾ ਸੀਮਨ, ਉਹ ਆਂਦੇ ਵੀ ਇਹਨੂੰ ਭਰਿਆ ਜੇ। ਚਲੋ ਹੁਣ ਕਿਸੇ ਨੇ ਆਖਣਾ ਮੈਂ ਮਾੜੀ ਆ ਤੇ ਸੀਮਨ ਵੱਡਾ ਦੱਸੀ ਜਾਂਦਾ।
ਹਾਂਜੀ ਹਾਂਜੀ,
ਉਹ ਆਂਦੇ ਆ ਵੀ ਸੀਮਨ ਹੀ ਭਰਿਆ ਜੇ ਹਰੀਕੇ ਵਾਲੇ ਦਾ, ਡਾਇਮੰਡ ਦਾ।
ਹਾਂ, ਡਾਇਮੰਡ ਬੋਲਦਾ।
ਹਾਂਜੀ ਹਾਂਜੀ।
ਠੀਕ ਹੈ ਜੀ।
ਤੇ ਆਸਲ ਭੂਰੇ ਲਿਆਂਦੀ ਆ ਆਪਾਂ ਇਹ।
ਠੀਕ ਹੈ ਜੀ, ਖੇਮਕਰਨ ਏਰੀਆ।
ਨੀਲੀ ਰਾਵੀ ਦੀ ਮਹੀਂ ਉੱਥੋਂ ਮਿਲਦੀ, ਹੋਰ ਕਦੋਂ ਮਿਲਦੀ ਨਹੀਂ।
ਠੀਕ ਹੈ ਜੀ, ਕੱਢੀਏ ਵੀਰ ਜੀ ਬਾਹਰ ਨੂੰ।
ਹਾਂਜੀ ਹਾਂਜੀ।
ਦੁੱਧ ਕਿੰਨਾ ਦੱਸਿਆ ਜੀ?
ਦੁੱਧ ਭਾਜੀ 8 7 ਲੀਟਰ ਲਾ ਲੇ ਕੋ ਪੱਕਾ,
7 ਲੀਟਰ ਮੰਨ ਕੇ ਦੋਸਤੋ ਕੋਈ ਸੌਦਾ ਕਰ ਸਕਦਾ ਵਾ।
7 ਲੀਟਰ ਪੱਕਾ ਲਾ ਲੇ।
ਤੇ ਜਿਹੜਾ ਦੋਸਤੋ ਇਹਨੂੰ ਸੀਮਨ ਅੱਗੇ ਲੱਗਾ ਵਾ, ਵੀਰ ਦੇ ਕਹਿਣ ਮੁਤਾਬਕ ਡਾਇਮੰਡ ਬੁੱਲ ਹਰੀਕਿਆਂ ਦਾ ਲੱਗਾ।
5 ਦਿਨਾਂ ਦੀ ਬਣੀ ਜੀ।
ਲਓ ਦੋਸਤੋ, ਕੋਈ ਇਹ ਨਾ ਜੱਜਮੈਂਟ ਕਰੇ ਕਿ ਪਸ਼ੂ ਲਿੱਸਾ ਵਾ ਜਾਂ ਕਿੱਦਾਂ ਵੀ ਹੈ, ਇਹ ਇੱਕ ਦੋਸਤੋ ਸ਼ੌਂਕ ਹੁੰਦਾ ਬੰਦੇ ਦਾ।
ਨਹੀਂ ਚਲੋ ਜਿਹਨੇ ਗਾਂਹ ਲੈਣਾ ਜੀ ਜਾਨਵਰ ਚਲੋ।
ਹਾਂਜੀ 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 ਆ ਲਓ ਜੀ, ਕਰੋ ਚੈੱਕ।
ਇਹ ਆ ਵੀ ਉਹ ਬੱਚਾ ਮਾਂ ਤੇ ਚੱਲ ਜਾਂਦਾ ਤੇ ਕੋ ਪਿਓ ਤੇ ਆ ਜਾਂਦਾ।
ਹਾਂਜੀ ਹਾਂਜੀ ਲਓ ਦੋਸਤੋ, ਕਰ ਲਓ ਚੈੱਕ, ਪੂਰਾ ਕੱਦ ਕਾਠ ਜੇ ਮੈਂ ਤਾਂ ਰਾਜੀ ਆ ਦੋਸਤੋ ਪੂਰੀ ਆ, ਕਰ ਲਿਓ ਚੈੱਕ। 8 ਲੀਟਰ ਦਾ ਵਿਖਾਵਾ ਕਰਦੀ ਹੈ, 7 ਲੀਟਰ ਦਾ ਵੀ ਕਹਿੰਦਾ ਕੋਈ ਮੰਨ ਕੇ ਸੌਦਾ ਕਰ ਲਈ ਬੇਸ਼ੱਕ। ਅੱਛਾ ਵੀਰ, ਧਾਰਾਂ ਧੂਰਾਂ ਚਾਰੇ ਥਾਂ ਤੋਂ ਬਰਾਬਰ ਆਉਂਦੀ ਹੈ।
ਵਧੀਆ ਜੀ, ਬਰਾਬਰ ਬਰਾਬਰ।
ਲਓ ਦੋਸਤੋ, ਚਮੜੀ ਵੀ ਇਹਦੀ ਬਿਲਕੁਲ ਐਨ ਨੀਲੀ ਹੈ, ਕਰ ਲਓ ਚੈੱਕ ਜੀ।
ਜਿੱਦਾਂ ਬਾਕੀ ਇਹ ਦੁੱਧ ਦੇਣ ਵਾਲੀ ਹੈ ਜੀ, ਸੂਈ ਆ, ਇਹ ਚੋ ਕੇ ਖੜੇ ਜਿੱਦਾਂ ਕੋ ਮਰਜ਼ੀ ਆਪਾਂ ਨੂੰ ਗਾੜੀ ਚੱਲੀ।
ਠੀਕ ਹੈ ਜੀ।
ਅਡਰ ਕੁਆਲਿਟੀ ਬਹੁਤ ਚੰਗੀ, ਬਾਕੀ ਜੋ ਕੋ ਹੈਗਾ ਭੈਣ ਭਰਾਵਾਂ ਦੇ ਗਾੜੀ।
ਹਾਂਜੀ ਹਾਂਜੀ ਤੇ ਇਹਦਾ ਵਰਿਆਮ ਚ ਮੁੱਲ ਕਰਨਾ ਹੈ
ਹਾਂਜੀ। ਇਹ ਦੇ ਦਈਏ ਭਾਜੀ 55 ਦੀ,
ਕਿੰਨਾ ਕੁ ਮਾਨਤਾਨ ਸੌਦਾ
52 ਦੀ ਦੇ ਦਈਏ, ਜੈਸ ਨੂੰ 50 ਦੀ ਆ ਗਈ।
ਹੋਰ ਹੈ ਕਿ ਜੈਸ ਕੋਈ 50 ਹੋ ਗਿਆ ਪੂਰਾ।
ਹਾਂਜੀ ਹਾਂਜੀ।
ਲਓ ਦੋਸਤੋ, 55,000 ਰੁਪਈਆ ਵੈਸੇ ਵੀਰ ਨੇ ਡਿਮਾਂਡ ਰੱਖੀ ਹੈ ਤੇ 50,000 ਰੁਪਏ ਦੇ ਵਿੱਚੋਂ ਵੀਰ ਕਹਿੰਦਾ ਆਇਆਂ ਗਿਆ ਦਾ ਮਾਨਤਾਨ ਮੌਕੇ ਤੇ ਛੋੜ ਛੱਪਾ ਜਿਹੜਾ ਜ਼ਰੂਰ ਹੋਊਗਾ। ਤੇ ਇਹਦੇ ਜਿਹੜੀ ਨਾਲ ਬੱਧੀ ਮੱਝ ਵੀਰ, ਇਹਦੀ ਦੱਸੀ ਡਿਟੇਲ ਆਪਾਂ। ਲਓ ਜੀ ਦੋਸਤੋ, ਇਹ ਵੀ ਦੋਸਤੋ ਅਡਰ ਕੁਆਲਿਟੀ ਜਿਹੜੀ ਇਹਦੀ ਕਰਮਾਂ ਨੇ ਬਹੁਤ ਸੋਹਣੀ ਤਿਆਰ ਕੀਤੀ ਹੈ।
ਇਹ ਭਾਈ ਸੂਆ ਦੂਜਾ, ਸੂਆ ਦੂਜਾ ਦੇ ਤੇ ਦੁੱਧ ਇਸ ਵੇਲੇ 8 ਲੀਟਰ ਆ, 7 ਲਾ ਕੇ ਇੱਕ ਸੌਦਾ ਕਰ ਲਏ ਤੇ ਮਿਲਦੀ ਪਹਾੜੇ ਤੇ ਆ, ਤੇ ਧਾਰ ਦੇ ਦੀ ਮਾੜੀ ਜੀ ਉਸੇ ਵੇਲੇ, ਤੇ ਬਣੀ ਨੂੰ ਮਹੀਨਾ ਆਇਆ ਜੀ ਇਹਨੂੰ, ਤੇ ਸੂਈ ਨੂੰ 3 ਮਹੀਨੇ ਆਏ।
ਹਾਂਜੀ, ਥੋੜਾ ਜਿਹਾ ਸਿੰਗ ਖੁੱਲਾ ਜੀ ਹੈ ਨਾ। ਅੱਛਾ ਜੀ, ਅੱਛਾ ਜੀ, ਠੀਕ ਹੈ ਜੀ। ਇਹਨੂੰ ਵੀ ਮਹੀਨਾ ਹੋ ਗਿਆ ਬਣੀ ਨੂੰ, 3 ਮਹੀਨੇ। ਸੂਆ ਕਿੰਨਾ ਸੂਈ?
ਸੂਆ ਭਾਜੀ ਦੂਜਾ ਉਹ ਆਂਦੇ ਆ, ਬਾਕੀ ਭੈਣਾਂ ਭਰਾਵਾਂ ਦੇ ਗਾੜੀ ਆ ਜੀ ਸਾਰਾ।
ਅੱਛਾ ਜੀ, ਬਾਕੀ ਜੋ ਤੁਸੀਂ ਵੇਖ ਲਓ ਸਕਰੀਨ ਤੇ ਤੁਹਾਨੂੰ ਪ੍ਰੋਪਰ ਦਿਖ ਰਹੀ ਹੈ।
ਹਾਂਜੀ,
ਠੀਕ ਹੈ ਜੀ। ਤੇ ਦੁੱਧ 8 ਕਿਲੋ ਦੱਸਿਆ ਨਾ, 7 ਲਾ ਲਏ ਦੋਸਤੋ ਕੋਈ।
7 ਲਾ ਲੇ ਜੀ।
ਤੇ ਇਹਨੂੰ ਟੀਕਾ ਲੱਗੇ ਨੂੰ ਦੋਸਤੋ ਕੋਈ ਮਹੀਨੇ ਤੋਂ ਟਾਈਮ ਉੱਤੇ ਹੋ ਗਿਆ ਜੇ। ਤਕਰੀਬਨ ਦੋਸਤੋ ਜਿੰਨੀਆਂ ਵੀ ਮੱਝਾਂ ਵਾਂ ਟੀਕੇ ਸਾਰੀਆਂ ਮੱਝਾਂ ਨੂੰ ਲੱਗੇ ਆ।
ਉਹ ਤਾਂ ਪੁੱਛ ਲਈਦਾ ਜੀ ਅਗਲੇ ਨੂੰ, ਕਿਸੇ ਵੇਲੇ ਹਫਤਾ 10 ਦਿਨ ਆਪਣੇ ਜਿਹੜੇ ਡੰਗਰ ਚੈੱਕ ਕਰਾ ਲਈਦਾ ਫੇਰ, ਜਾਂ ਅਗਲਾ ਵੀ ਕਰਾ ਸਕਦਾ।
ਹਾਂਜੀ ਹਾਂਜੀ ਠੀਕ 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 ਹੈ ਜੀ, ਠੀਕ ਹੈ ਜੀ। ਲਓ ਦੋਸਤੋ, ਕਰ ਲਓ ਚੈੱਕ। ਆ ਲਓ ਜੀ, ਡਰਦੀ ਆ ਥੋੜਾ ਜਿਹਾ ਮੇਰੇ ਤੋਂ ਵਰਿਆ, ਮੈਨੂੰ ਥੋੜੀ ਜਿਹੀ ਘੁੱਟ ਕੇ ਫੜ ਕੇ ਰੱਖੋ।
ਨਹੀਂ
ਆ ਲਓ ਜੀ, ਕਰੋ ਚੈੱਕ ਜੀ। ਆ ਲਓ ਜੀ, ਇਹਦੀ ਪਿੱਠ ਪੁੱਠ ਦੀ ਚੜਾਈ ਚੈੱਕ ਕਰ ਲਓ। ਕਰਮਾਂ ਨੇ ਆਰਡਰ ਜਿਹੜਾ ਤਿਆਰ ਕੀਤਾ ਬਿਲਕੁਲ ਸੱਜਰ ਮੱਝਾਂ ਵਰਗਾ ਤਿਆਰ ਕੀਤਾ ਜੀ। ਬਾਕੀ ਦੋਸਤੋ ਸਾਡਾ ਕੰਮ ਸਿਰਫ ਵੀਡੀਓ ਬਣਾ ਕੇ ਚੈਨਲ ਤੇ ਪਾਉਣੀ ਹੈ, ਪਸ਼ੂ ਦੀ ਨਿਰਖ ਪਰਖ ਤਸੱਲੀ ਤੁਸੀਂ ਆਪ ਕਰਨੀ ਹੁੰਦੀ ਹੈ ਜੀ।
ਨਹੀਂ ਜਿੱਦਾਂ ਮਰਜ਼ੀ ਕੋ ਵੇਖੇ।
ਹਾਂਜੀ ਹਾਂਜੀ ਤੇ ਇਹ ਵੀ ਵੀਰੇ ਚਾਰੇ ਥਾਂ ਜੋ ਧਾਰਾਂ ਧੁਰਾਂ ਆਇਆ ਪੂਰੀਆਂ ਬਰਾਬਰ ਆਉਂਦੀਆਂ।
ਵਧੀਆ ਜੀ ਵਧੀਆ, ਕੋਈ ਗੱਲ ਨਹੀਂ।
ਲਓ ਜੀ, ਕਰੋ ਚੈੱਕ ਜੀ ਦੋਸਤੋ, ਇਹਦਾ ਅਡਰ ਕੁਆਲਿਟੀ ਕਰੋ ਚੈੱਕ। ਸੋਹਣੀ ਹੈ ਕਰਮ ਵਾਲੀ ਵੀ, ਰਾਜੀ ਹੈ ਪੂਰੀ, ਜੰਮੀ ਪਲੀ ਹੈ। ਕੀ ਮੁੱਲ ਕਰਨਾ ਵਰਿਆਂ ਦਾ?
ਦੇ ਦਈਏ ਜੀ 60 ਦੀ ਇਹ ਵੀ ਪੂਰੀ,
ਕੋਈ ਗੱਲ ਨਹੀਂ, 60 ਦੀ ਦੇ ਦਿਓ।
55 ਦੀ, ਜੈਸ ਨੂੰ 52 ਦੀ ਚਾਂਦੀ।
ਹਾਂਜੀ, 52,000।
ਹਾਂਜੀ ਹਾਂਜੀ।
ਠੀਕ ਹੈ ਜੀ। ਲਓ ਦੋਸਤੋ, ਡਿਮਾਂਡ ਵੈਸੇ ਜੇ ਵੇਖੀ ਤੇ 60,000 ਰੁਪਈਆ ਰੱਖੀ ਵੀਰ ਨੇ।
ਤੇ 52,000 ਰੁਪਏ ਦੇ ਵਿੱਚ ਵੀਰ ਕਹਿੰਦਾ ਮਾਣ ਤਾਣ ਹੋਊਗਾ। ਡਰਾ ਵਾਕਿਆ ਵੀਰ ਕਹਿੰਦਾ ਇੱਕ ਵਾਰੀ ਮੁੱਲ ਸਿਖਰ ਦਾ ਕਰਦਾ, ਬਾਕੀ ਫਿਰ ਆਪਣੇ ਆਪ ਟਿਕਾਣੇ ਆ ਜਾਂਦਾ। ਠੀਕ ਠੀਕ, ਇਹਨੂੰ ਵੀ ਪਤਾ ਵੀਰ ਨੂੰ ਵੀ ਇੱਥੇ ਕਿ ਵਿਕਣੀ।
ਉਹ ਨਹੀਂ ਜੀ, ਕੋਈ ਨਹੀਂ, ਆਪਣੇ ਤੋਂ ਬਾਹਰ ਹੀ ਮਾੜੇ ਜਿਹੇ ਮਿਹਨਤ ਇਹੋ ਲੱਗਾ ਉਹਨੇ ਕੋਈ ਬੈਠ ਲਾ ਦੇ।
ਹਾਂਜੀ, ਅੱਗੇ ਆਈਏ ਜੀ।
ਹਾਂਜੀ।
ਆਹ ਦੋਸਤੋ ਮੱਝ ਇੱਕ ਇਹ ਵੀ ਪਿਓਰ ਨੀਲੀ ਰਾਵੀ ਦੀ ਝੋਟੀ, ਤੁਸੀਂ ਚੈੱਕ ਕਰ ਲਓ, ਨਿਸ਼ਾਨੀਆਂ ਪੂਰੀਆਂ ਕਵਰ ਕਰ ਰਹੀ ਜੇ। ਅੱਖਾਂ ਦੋਵੇਂ ਬਿੱਲੀਆਂ ਬਣ ਗਈਆਂ, ਚਿਹਰੇ ਦੇ ਵੀ ਕੱਟ ਹੈਗਾ, ਚਾਰੇ ਖੁਰ ਵਾਈਟ, ਪੂੰਛ ਵਾਈਟ। ਇਹਨੂੰ ਵੀਰ ਕਿੰਨਾ ਟਾਈਮ ਹੋ ਗਿਆ ਸੀ?
ਇਹ ਭਾਜੀ ਸੂਈ ਨੂੰ ਤੇ ਹੋ ਗਿਆ ਉਹ ਟਾਈਮ, ਇਹਨੂੰ 6.5 ਮਹੀਨਿਆਂ ਦੀ ਗੱਭਣ ਆ ਇਹ।
ਅੱਛਾ, ਕਨਫਰਮ ਹੈ ਜੀ।
ਸੱਤਾਂ ਦੇ ਲਾਗੇ ਕੋਈ ਚੈੱਕ ਕਰਾ ਕੇ ਲੈ ਜੇ ਆ।
ਠੀਕ ਹੈ ਜੀ। ਤੇ ਇਹ ਹੁਣ ਦੁੱਧ ਦਿੰਦੀ ਹੈ ਜੀ?
ਦੁੱਧ ਨਹੀਂ ਜੀ ਹੈਗਾ, ਦੁੱਧੋਂ ਡਰਾਈ ਹੈ।
ਅੱਛਾ, ਡਰਾਈ ਤੇ ਹੈ।
ਹਾਂਜੀ ਹਾਂਜੀ।
ਠੀਕ ਹੈ ਜੀ, ਕੱਢੀਏ ਬਾਹਰ ਇਹਨੂੰ ਵੀ।
ਲਓ ਜੀ।
ਸੂਆ ਪਹਿਲਾ ਸੂਈ?
ਹਾਂਜੀ, ਪਹਿਲਾ ਸੂਈ, ਦੂਜੇ ਦੀ ਗੱਭਣ।
ਅੱਛਾ, ਪਹਿਲਾ ਸੂਆ ਦੋਸਤੋ ਸੂਈ ਆ, ਦੂਜੇ ਸੂਈ ਤੇ ਗੱਭਣੇ 6.5 ਤੋਂ 7 ਮਹੀਨੇ ਦਾ ਟਾਈਮ ਹੋ ਗਿਆ ਗੱਭਣੀ ਨੂੰ।
ਮੂੰਹ ਛਿੱਗੀ ਹੈ ਜੀ।
ਲਓ ਜੀ, 6 ਦੰਦ ਮੂੰਹ, ਝੋਟੀ ਪਿਓਰ ਨੀਲੀ ਰਾਵੀ ਦੀ, ਕਰੋ ਚੈੱਕ ਜੀ। ਆ ਲਓ ਜੀ ਦੋਸਤੋ, ਦੂਜੇ ਸੂਏ ਜਾ ਕੇ ਵੈਸੇ ਪਹੂ ਮਹਾਂ ਦੁੱਧ ਦੇਣ ਦੇ ਕਾਬਲ ਹੁੰਦਾ ਹੀ ਆ। ਪਹਿਲੇ ਸੂਏ ਤੇ ਤੁਹਾਨੂੰ ਪਤਾ ਥੋੜਾ ਬੜਾ ਦੁੱਧ ਕੋਈ 10 ਲੀਟਰ ਦਾ ਅਜੇ ਬਣੇ ਚੋਂਦੀਆਂ ਕਰਮਾਂ ਵਾਲੀਆਂ।
ਨਹੀਂ ਜੀ, ਉਹਨਾਂ ਦੇ ਕਹਿਣ ਮੁਤਾਬਕ ਵੱਡੀ ਹੈ ਝੋਟੀ, ਉਹਨਾਂ ਦੇ ਵੀ 11-12 ਲੀਟਰ ਦੁੱਧ ਕੱਢਿਆ ਪਹਿਲੇ ਸੂਏ ਨੇ।
ਠੀਕ ਹੈ ਜੀ। ਬਾਕੀ ਦੋਸਤੋ ਕੱਦ ਕਾਠ ਮੈਂਹ ਦਾ ਤੁਸੀਂ ਚੈੱਕ ਕਰ ਲਓ।
ਹਾਂਜੀ ਹਾਂਜੀ। ਉਹ ਝੋਟੀ ਹਾਂਜੀ, ਖੋਖ ਲੱਥਾ, ਬਾਕੀ ਕੋ ਸਾਂਭ ਲਏ ਤੇ ਝੋਟੀ ਵੱਡੀ ਹੈ ਜੀ।
ਸਿੰਗ ਦਾ ਵੀਰ ਦਾ ਖੋਪ ਜਿਹਾ ਲੱਥਾ ਪਰਲੇ ਦਾ। ਝੋਟੀ ਦੇ ਦੋਸਤੋ ਬਹੁਤ ਵਧੀਆ ਜੀ, ਆ ਕਰੋ ਚੈੱਕ ਜੀ।
ਜਿਹੜਾ ਆਪਾਂ ਮੁੱਲ ਕਰਨਾ ਅੱਧ ਰਲੂਗਾ ਨਾਲ।
ਹਾਂਜੀ ਹਾਂਜੀ, ਟਾਈਮ ਮੁਤਾਬਕ ਇਹਦਾ ਦੋਸਤੋ ਕੋਈ 3 ਕੁ ਮਹੀਨੇ ਦਾ ਟਾਈਮ ਇਹਦਾ ਰਹਿ ਗਿਆ ਸੂਣ ਦਾ। ਵੈਸੇ ਮੈਂ 9.5 10 ਮਹੀਨੇ ਦੇ ਵਿੱਚ ਵੀ ਸੂ ਪੈਂਦੀ ਹੈ। ਸੋਹਣੀ ਹੈ ਦੋਸਤੋ ਪੂਰੀ, ਵੇਖੋ ਰੱਜ ਕੇ ਸੋਹਣੀ ਹੈ ਜੀ, ਕਿਸੇ ਕਿਸਮ ਦੀ ਕੋਈ ਵੀ ਕਮੀ ਨਹੀਂ ਹੈਗੀ।
ਕੱਦ ਪੂਰਾ ਵੱਡਾ ਜੀ। ਸਾਰੀਆਂ ਮਈਆਂ ਨੂੰ,
ਨਿਸ਼ਾਨੀਆਂ ਪੂਰੀਆਂ ਦੋਸਤੋ ਨੀਲੀ ਰਾਵੀ ਵਾਲੀਆਂ ਕਵਰ ਕਰਦੀ ਆ, ਫੁੱਲ ਬਰੀਡ, ਪੂਰਾ ਉੱਚਾ ਲੰਮਾ ਕੱਦ।
ਸਾਰੀਆਂ ਮਈਆਂ ਨੂੰ ਵੱਡਾ ਕੱਦ ਜੀ।
ਹਾਂਜੀ, ਨੀਲੀ ਚਮੜੀ ਦੋਸਤੋ, ਜਿਹਨੂੰ ਆਪਾਂ ਨੀਲੀ ਰਾਵੀ ਕਹਿ ਦਿੰਦੇ ਆ, ਚਮੜੀ ਵੀ ਦੋਸਤੋ ਕਰ ਲਓ ਚੈੱਕ ਨੀਲੇ ਰੰਗ ਦੀ ਜਿਹਦੀ। ਤੇ ਇਹਨੇ ਵੀਰੇ ਸੱਜਰ ਨੇ ਦੁੱਧ ਕਿੰਨਾ ਕੁ ਚਵਾਇਆ?
11-12 ਲੀਟਰ ਦੁੱਧ ਭਰਿਆ ਜੀ।
11-12 ਕਿਲੋ ਦੁੱਧ ਚਵਾਇਆ ਨੇ, ਹਨਾ।
ਹਾਂਜੀ।
ਠੀਕ ਹੈ ਜੀ। ਤੇ ਇਹਦਾ ਮੁੱਲ ਕੀ ਕਰਨਾ ਹੈ?
ਇਹਦਾ ਭਾਜੀ ਛੋਟਾ ਹੀ ਆ ਭਾ, ਸੰਭਾਈ ਵੀ ਪੈਣੀ ਅਗਲੇ ਨੂੰ।
ਹਾਂਜੀ ਹਾਂਜੀ,
ਇਹ ਦੇ ਦਈਏ 65,000 ਦੀ ਪੂਰੇ ਦੀ,
ਕਿੰਨਾ ਕੁ ਮਾਨਤਾ ਸਾਡਾ?
55 ਦੀ ਦੇ ਦਈਏ, ਪੂਰੇ 50 ਦੀ ਜਾਨ।
ਹੋਰ ਕਿ ਜੈਸੇ ਕਿ ਲਓ ਜੀ,
ਹੁਣ ਨਾ ਜੀ ਕੋਈ ਕਰੇ, ਆਪਾਂ ਸਾਰੇ ਮੁੱਲ ਭੈਣ ਭਰਾ ਫਿਰ ਵੀ ਕਸਾਈ ਕਰਦੇ ਆ, ਆਪਾਂ ਇਹ ਬੇਨਤੀ ਕਰਦੇ ਆ ਵੀ ਆਪਣੇ ਮੁੱਲ ਨਹੀਂ ਕਸਾਈ ਵਾਲੇ ਹੁੰਦੇ।
ਠੀਕ ਹੈ ਜੀ। ਲਓ ਦੋਸਤੋ, ਮੁੱਲ ਵੈਸੇ ਬਿਲਕੁਲ ਜਾਇਜ਼ ਹੀ ਆ, 60,000 ਰੁਪਈਆ ਵੈਸੇ ਡਿਮਾਂਡ ਰੱਖੀ ਹੈ ਵੀਰ ਨੇ, ਤੇ 50,000 ਰੁਪਈਆ ਦਾ ਮਾਨਤਾਨ ਹੈਗਾ ਜੇ ਮੌਕੇ ਦਾ, ਜਿਹਦੇ ਵਿੱਚ ਤੁਹਾਡਾ ਆਇਆਂ ਗਿਆ ਦਾ ਮਾਨਤਾਨ ਹੋਊਗਾ 50,000 ਦੇ ਵਿੱਚ।
ਹਾਂਜੀ ਹਾਂਜੀ। ਹੋਰ ਕੇ ਅੱਡੇ ਤੇ ਹੁੰਦੀ ਤਾਂ 60-65,000 ਕਰਨਾ, ਆਪਾਂ 50,000 ਦੀ ਜਾਣ ਦੇ।
ਹਾਂਜੀ ਹਾਂਜੀ, ਸੱਜਰ ਸੂਈ ਝੋਟੀ ਦੋਸਤੋ, ਇਹ ਮੇਰੇ ਹਿਸਾਬ ਨਾਲ ਚਲੋ ਜ਼ਿਆਦਾ ਨਹੀਂ ਆਪਾਂ ਕਹਿੰਦੇ, ਲੱਖ ਰੁਪਈਏ ਤੋਂ ਬਾਹਰ ਹੀ ਵਿਕਦੀ ਹੈ।
ਹਾਂਜੀ,
ਕਰ ਲਓ ਚੈੱਕ ਜੀ ਦੋਸਤੋ,
ਚਲੋ ਲੱਖ ਦੀ ਲਾਓ ਜੀ ਤੁਸੀਂ।
6 ਨਗ ਵਿਖਾਏ ਇੱਕ।
ਆਹ ਤੇ ਜੇ ਕੋਈ 50,000 ਖਰਚਦਾ ਕੱਟੀ ਨੂੰ ਪੱਠੇ ਪਾਉਣ ਨੂੰ ਚੰਗਾ ਉਹਨੂੰ।
ਹਾਂਜੀ ਹਾਂਜੀ, ਇੱਕ ਨਗ ਦੋਸਤੋ ਗੱਭਣਿਆ ਮੱਝ ਜਿਹੜੀ ਸਾਹਮਣੇ ਸਕਰੀਨ ਤੇ, ਪੰਜ ਮੱਝਾਂ ਦੋਸਤੋ ਦੁੱਧ ਦਿੰਦੀਆਂ ਜੇ।
ਹਾਂਜੀ ਹਾਂਜੀ।
ਕੋਈ ਮੇਰਾ ਵੀਰ ਆਵੇ ਇੱਕ ਟਾਈਮ ਦੋ ਟਾਈਮ ਚੋ ਕੇ ਆਪਣੀ ਤਸੱਲੀ ਜਿਹੜੀ ਆ ਕਰ ਸਕਦਾ, ਤੁਹਾਡਾ ਹੱਕ ਬਣਦਾ ਵਾ। ਤੇ ਜਿਹੜੀ ਦੋਸਤੋ ਮੱਝ ਗੱਭਣਿਆ ਉਹਨੂੰ ਥਣਾਂ ਦੀ ਟਿੱਪ ਕੇ ਪਾਸ ਕਰਕੇ ਆਪਣੀ ਤਸੱਲੀ ਮੇਰੇ ਵੀਰ ਜ਼ਰੂਰ ਕਰਿਆ ਕਰੋ। ਐਡਰੈਸ ਇੱਕ ਵਾਰੀ ਵੀਰ ਦਾ ਫੇਰ ਬੋਲ ਦੇਣਾ, ਪਿੰਡ ਦੋਸਤੋ ਵੀਰ ਦਾ ਹੈਗਾ ਚਮਕੇ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਨਾਮ ਭਾਜੀ ਉਹਨਾਂ ਦਾ ਪ੍ਰਤਾਪ ਸਿੰਘ ਸ਼ਾਹ।
ਤੇ ਫੋਨ ਨੰਬਰ ਵੀਰ ਆਪਣਾ ਇੱਕ ਵਾਰੀ ਫੇਰ ਬੋਲ ਦਈਏ।
ਫੋਨ ਨੰਬਰ ਹੈਗਾ ਭਾਜੀ 6284441127।
ਹਾਂਜੀ।
6284441127।
ਹਾਂਜੀ।
ਬਾਕੀ ਹੱਥ ਜੋੜ ਕੇ ਆਪਣੀ ਬੇਨਤੀ ਇਹੋ ਹੀ ਆ, ਵੀਡੀਓ ਚ ਹੁੰਦੀ ਆ ਵੀ ਘਰੇ ਆ ਕੇ ਆਪਦੀ ਚੋ ਕੇ ਪਾਸ ਕਰਕੇ ਖੜੋ।
ਹਾਂਜੀ ਹਾਂਜੀ।
ਜਿਹੜੀ ਗੱਬਣ ਤਿੱਪ ਕੇ ਆਪਦੀ ਤੇ ਭਾਵੇਂ ਚੈੱਕ ਕਰਾ ਕੇ ਆਪਦਾ ਡਾਕਟਰ ਲਾਇਓ, ਚੈੱਕ ਕਰਾ ਖੜੋ।
ਠੀਕ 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 ਹੈ।
ਕਿਉਂਕਿ ਸਾਹ ਵਾਲੀਆਂ ਚੀਜ਼ਾਂ ਭਾਜੀ ਲਿਆ ਕੇ ਲਾਈਆਂ ਹੋਣੇ ਆਪਾਂ।
ਹਾਂਜੀ ਹਾਂਜੀ ਹਾਂਜੀ।
ਤੇ ਚਲੋ ਇਹ ਆ ਵੀ ਗਾੜੀ ਚਲੋ ਮਹਾਰਾਜ ਜਿਹੜਾ ਖੜੇ ਲੈਣੀਆਂ ਕਰੇ ਉਹਨੂੰ ਆਪਦੀ ਵੇਖ ਕੇ ਖੜੇ ਜੀ ਹਰ ਕੋਈ।
ਹਾਂਜੀ। ਠੀਕ ਹੈ, ਤਸੱਲੀ ਆਪਣੀ ਕਰ ਲੈ ਹਨਾ ਜ਼ਰੂਰ, ਕਿਉਂਕਿ
ਹਾਂਜੀ, ਤਸੱਲੀ ਕਰਕੇ ਖੜੇ। ਜੋ ਆਪਣੀ ਜਿਹੜੀ ਜ਼ਿੰਮੇਵਾਰੀ ਆਪਣੀ ਬਣਦੀ, ਆਪਾਂ ਘਰ ਆਏ ਦਾ ਮਾਨਤਾਨ ਕਰਾਂਗੇ।
ਹਾਂ, ਕਈ ਵੀਰ ਫਿਰ ਇਦਾਂ ਕਰਦੇ ਨਾ ਵੀ ਹੁਣ ਪਸ਼ੂ ਇੱਥੋਂ ਖਰੀਦ ਕੇ ਲੈ ਜਾਂਦੇ, ਮੁੜ ਕੇ ਹਫ਼ਤੇ ਬਾਅਦ ਜਾ ਕੇ ਉਲਾਂਭਾ ਦੇਣ ਲੱਗ ਪੈਂਦੇ ਜੀ ਮੱਝ ਦੁੱਧੋਂ ਘਟ ਗਈ ਜਾਂ।
ਹਾਂਜੀ, ਗੱਲ ਇਹ ਹੈ ਜੀ ਵੀ ਆਪਾਂ ਆਪਣੇ ਘਰੇ ਜੋ ਕੋਈ ਮਰਜ਼ੀ ਵੇਖੇ, ਆਪਾਂ ਜਿਹੜਾ ਆਪਣਾ ਹੱਕ ਬਣਦਾ ਵਾ ਤਸੱਲੀ ਕਰਾਉਣ ਦਾ, ਜਾਂ ਅਗਲਾ ਘਰੇ ਆਇਆ ਵੀ ਇਹ ਨਹੀਂ ਵੱਧ ਮੁੱਲ ਕਰ ਲਾਂਗੇ, ਵੀਡੀਓ ਜਿਹੜਾ ਮੁੱਲ ਪਾਇਆ ਵੀਡੀਓ 'ਚ ਮੁੱਲ ਪਾਏ ਨੂੰ ਕੋਈ 1500 ਦਾ ਮਾਣ ਕਰਾਂ।
ਹਾਂਜੀ ਹਾਂਜੀ, ਮਾਣ ਹੋਊਗਾ ਹੈ ਨਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਬਾਕੀ ਦੋਸਤੋ ਮੁੱਲ ਜਿਹੜੇ ਇਸ ਫਾਰਮ ਤੋਂ ਸਭ ਤੋਂ ਜਾਇਜ਼ ਮੁੱਲ ਹੁੰਦੇ ਜੇ, ਚੰਗੀਆਂ ਮੱਝਾਂ ਵੀਰ ਲਿਆਉਂਦਾ ਵਾ।
ਬਾਕੀ ਆਪਣਾ ਆਫਰ ਹਰ ਨਹੀਂ ਹੁੰਦਾ, ਜਿਹੜਾ ਜੋੜਾ ਲਊਗਾ ਪਹੁੰਚ ਕਰ ਦਾਂਗੇ 100 ਕਿਲੋਮੀਟਰ।
ਅੱਛਾ, 100 ਕਿਲੋਮੀਟਰ ਦੀ ਪਹੁੰਚ ਵੀ ਹੈਗੀ ਨਾਲ, ਇਹ ਆਪਾਂ ਪਹਿਲਾਂ ਹੀ ਕਹਿ ਦਿਆ ਕਰਨਾ ਰਾਮ ਜੀ।
ਹਾਂਜੀ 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 ਹਾਂਜੀ।
ਲਓ ਦੋਸਤੋ, ਜਿਹੜਾ ਵੀਰ ਕਹਿੰਦਾ ਵੀ ਜੋੜਾ ਖਰੀਦੂਗਾ 100 ਕਿਲੋਮੀਟਰ ਦੀ ਪਹੁੰਚ ਹੋਊਗੀ। ਬਾਕੀ ਜਿਹੜੇ ਵੀਰ ਨੂੰ ਜਿਹੜਾ ਨਗ ਪਸੰਦ ਆਊਗਾ, ਨੰਬਰ ਜਿਹੜਾ ਵੀਰ ਦਾ ਸਕਰੀਨ ਤੇ ਚੱਲੂਗਾ, ਵੀਰ ਨਾਲ ਫੋਨ ਤੇ ਗੱਲਬਾਤ ਕਰਕੇ ਤੁਸੀਂ ਪਸ਼ੂ ਖਰੀਦ ਸਕਦੇ ਹੋ। ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ।